ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਉਹ ਚੀਜ਼ ਦੱਸਣ ਲੱਗੇ ਆਂਗੇ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਬਲੌਗ 'ਚ ਦੱਸਿਆ ਸੀਗਾ ਵੀ ਆਪਾਂ ਚੂਹਿਆਂ ਨੂੰ ਪਾਰਟੀ ਕਰਨੀ ਹੈਗੀ। ਤੇ ਅੱਜ ਆਪਾਂ ਪਾਰਟੀ ਕਰਨ ਲੱਗੇ ਆਂਗੇ ਚੂਹਿਆਂ ਨੂੰ, ਮਤਲਬ ਚੂਹਿਆਂ ਦਾ ਖੇਤ 'ਚ ਖਾਤਮਾ ਕਰਨ ਵਾਸਤੇ ਆਪਾਂ ਇੱਕ ਦਵਾਈ ਬਣਾਉਣ ਲੱਗੇ ਆਂਗੇ। ਤੇ ਤੁਹਾਨੂੰ ਦੱਸਦੇ ਆਂ ਵੀ ਕੀ ਕੀ ਚੀਜ਼ ਲੈਣੀ ਆਪਾਂ, ਕਿਹੜੀ ਦਵਾਈ ਹੈਗੀ ਤੇ ਕਾਹਦੇ 'ਚ ਰਲਾ ਕੇ ਧਰਨੀ ਹੈਗੀ, ਤੁਹਾਨੂੰ ਸਾਰੀ ਚੀਜ਼ ਦਿਖਾਵਾਂਗੇ ਆਪਾਂ। ਤੇ ਚੂਹਿਆਂ ਦੇ ਮਰਨ ਤੱਕ ਦੀ ਆਪਾਂ ਵੀਡੀਓ ਸਾਰੀ ਉਹ ਵੀ ਬਲੌਗ 'ਚ ਪਾਵਾਂਗੇ, ਤੇ ਤੁਸੀਂ ਦੇਖਦੇ ਜਾਓ, ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਸਾਰੀ ਗੱਲਬਾਤ ਸਮਝ ਲੱਗੂਗੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ Subscribe ਨਹੀਂ ਕੀਤਾ, ਉਹ ਕਰ ਲਿਓ Subscribe. ਚਲੋ ਦਿਖਾਉਣੇ ਆ ਫਿਰ। ਆਪਾਂ ਪਹਿਲਾਂ ਇੱਕ ਭਾਂਡੇ 'ਚ ਆਟਾ ਲੈਣਾਗਾ ਇੰਨਾ ਕੁ, ਤੁਹਾਨੂੰ ਦੱਸ ਦਿਆਂਗੇ ਫਿਰ ਅੱਗੇ ਇਹਦੇ 'ਚ ਕੀ ਕੀ ਪਾਉਣਾਗਾ। ਤੇ ਆਹ ਹੈਗੀ ਹੈ ਦਵਾਈ ਆਪਣੇ ਕੋਲ ਜਿਹੜੀ ਆਪਾਂ ਇਹਦੇ ਵਿੱਚ ਰਲਾਉਣੀ ਹੈਗੀ। ਆਟਾ ਜ਼ਿਆਦਾ ਲੈਣ ਦੀ ਲੋੜ ਨਹੀਂ ਹੈਗੀ, ਇੰਨਾ ਕੁ ਆਟਾ ਲੈ ਲਿਓ, ਇਹ ਬਹੁਤ ਰਹਿੰਦਾ ਗਾ। ਘੱਟੋ ਘੱਟ ਇੰਨਾ ਆਟਾ ਮੰਨ ਲਓ ਪੰਜਾਹ ਖੱਡਾਂ 'ਚ ਟਿਕ ਜੂਗਾ, ਕਿਉਂਕਿ ਐਡੀ ਕੁ ਗੋਲੀ ਬਣਾ ਕੇ ਧਰਨੀ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੁ ਧਰਨਾ ਗਾ ਤੇ ਦਵਾਈ ਨੂੰ ਕਿਵੇਂ ਮਿਕਸ ਕਰਦੇ ਆਪਾਂ, ਇਹ ਵੀ ਦੇਖੋ ਤੁਸੀਂ। ਤੇ ਇਹ ਜਿਹੜੀ ਦਵਾਈ ਹੈਗੀ, ਇਹਨੂੰ ਆਪਾਂ ਸੁੱਕੇ ਆਟੇ 'ਚ ਨਹੀਂ ਰਲਾਉਣਾ। ਪਹਿਲਾਂ ਪਹਿਲਾਂ ਆਪਾਂ ਇਹਨੂੰ ਪਾਣੀ ਨਾਲ ਗੁੰਨ ਕੇ ਥੋੜ੍ਹਾ ਜਿਹਾ, ਤੇ ਫੇਰ ਆਪਾਂ ਇਹਨੂੰ ਵਿੱਚ ਦਵਾਈ ਨੂੰ ਰਲਾਵਾਂਗੇ। ਆਹ ਦਵਾਈ ਆ ਮਿੱਤਰੋ, ਤੁਸੀਂ ਦੇਖ ਲਓ, ਇਹ ਜਿੱਥੋਂ ਚੂਹੇ ਮਾਰਨ ਵਾਲੀਆਂ ਦਵਾਈਆਂ ਮਿਲਦੀਆਂ ਨੇ, ਕਈ ਥਾਵਾਂ ਤੋਂ ਬੈਠੇ ਹੁੰਦੇ ਹੈਗੇ, ਇਹ ਦਵਾਈ ਵੇਚੀ ਜਾਂਦੇ ਹੁੰਦੇ, ਉੱਥੋਂ ਹੀ ਮਿਲ ਜਾਂਦੀ ਆ। ਤੇ ਇਹ ਜਿੱਥੋਂ ਆਪਾਂ ਸਪਰੇਅ ਲਿਆਉਣੇ ਆ ਦੁਕਾਨ ਤੋਂ, ਉਹ ਦੁਕਾਨਾਂ ਤੋਂ ਵੀ ਮਿਲ ਜਾਂਦੀ ਹੈਗੀ। ਤੇ ਇਹਦੇ 'ਚ ਆਉਂਦੀ ਹੈ ਇਹ ਦਵਾਈ, ਤੇ ਆਪਾਂ ਇਹ ਇੱਕ ਪਾਸੇ ਕੱਢ ਰੱਖੀ ਸੀਗੀ ਇਹਦੇ 'ਚ, ਤੇ ਆਪਾਂ ਇਹਦੇ 'ਚ ਰਲਾਉਣੇ ਹੈਗੇ। ਤੇ ਕੇਰਾਂ ਸੁੱਕੇ ਆਟੇ 'ਚ ਰਲਾ ਕੇ ਇਹਨੂੰ ਗੁੰਨਣਾ ਹੈਗਾ ਵਿੱਚ, ਸੁੱਕਾ ਆਟਾ ਹੀ ਨਹੀਂ ਰੱਖਣਾ ਚੂਹਿਆਂ ਨੂੰ, ਆਪਾਂ ਗੁੰਨ ਕੇ ਰੱਖਣਾ ਗੋਲੀਆਂ ਬਣਾ ਕੇ। ਤੇ ਕੇਰਾਂ ਆਪਾਂ ਇਹਨੂੰ ਸੁੱਕੇ ਆਟੇ 'ਚ ਮਿਕਸ ਕਰ ਲੈਂਦੇ ਹੈਗੇ। ਜੇ ਇੰਨਾ ਕੁ ਆਟਾ ਗਾ ਤਾਂ ਐਂ ਸਮਝ ਲਓ ਵੀ ਆਪਾਂ ਇਹਦੇ 'ਚ ਅੱਧਾ ਕੁ ਚਮਚਾ ਮਿਕਸ ਕਰਨਾ ਦਵਾਈ ਦਾ। ਆਹ ਦੇਖ ਲਓ, ਆਪਾਂ ਇੰਨੀ ਕੁ ਦਵਾਈ ਇਹਦੇ 'ਚ ਮਿਕਸ ਕਰਾਂਗੇ ਰਲਾ ਕੇ। ਇਹ ਗੱਲ ਦਾ ਧਿਆਨ ਰੱਖਿਓ, ਜੇ ਤੁਸੀਂ ਦਵਾਈ ਜ਼ਿਆਦਾ ਮਿਕਸ ਕਰਤੀ ਤਾਂ ਉਹ ਆਟੇ 'ਚੋਂ ਜਿਹੜੀ ਸਮੈਲ ਆਉਣ ਲੱਗ ਜੂਗੀ ਤੇ ਫਿਰ ਚੂਹਿਆਂ ਨੇ ਖਾਣੀ ਨਹੀਂ ਹੈਗੀ, ਤੇ ਫਿਰ ਕੋਈ ਫਾਇਦਾ ਨਹੀਂ ਹੈਗਾ। ਇੰਨੀ ਕੁ ਦਵਾਈ ਆਪਾਂ ਇਹਦੇ 'ਚ ਰਲਾਉਣੀ ਹੈਗੀ। ਇਹਨੂੰ ਰਲਾ ਕੇ ਚੰਗੀ ਤਰ੍ਹਾਂ ਵਿੱਚ ਮਿਕਸ ਕਰਕੇ ਤੇ ਫਿਰ ਆਪਾਂ ਇਹਨੂੰ ਗੁੰਨਣਾ ਗਾ ਪਾਣੀ ਨਾਲ। ਲੈ ਵੀ ਮਿੱਤਰੋ, ਆਪਾਂ ਇਹਨੂੰ ਚੰਗੀ ਤਰ੍ਹਾਂ ਇਹ ਗੁੰਨ ਲਿਆ ਤੇ ਦਵਾਈ ਇਹਦੇ ਵਿੱਚ ਮਿਕਸ ਹੋ ਗਈ। ਤੇ ਇਹਨੂੰ ਜ਼ਿਆਦਾ ਢਿੱਲਾ ਵੀ ਨਹੀਂ ਕਰਨਾ, ਇਹ ਇੰਨਾ ਕੁ ਕਰੜਾ ਹੋਣਾ ਚਾਹੀਦਾ ਗਾ, ਕਿਉਂਕਿ ਇਹਦੀਆਂ ਫੇਰ ਹੀ ਗੋਲੀਆਂ ਬਣਨਗੀਆਂ, ਤੇ ਨਹੀਂ ਇਹ ਤੁਹਾਡੇ ਹੱਥਾਂ ਨਾਲ ਹੀ ਲੱਗੀ ਜਾਊਗਾ ਜ਼ਿਆਦਾ। ਤੇ ਹੁਣ ਆਪਾਂ ਇਹਨੂੰ ਬਸ ਐਂ ਪਾ ਕੇ ਲਿਫਾਫੇ 'ਚ ਲੈ ਜਾਂਗੇ ਤੇ ਇਹਨੂੰ ਰੱਖ ਕੇ ਦਵਾਈ ਨੂੰ ਜਿੱਥੇ ਜਿੱਥੇ ਵੀ ਖੱਡਾਂ ਨੇ ਉੱਥੇ ਨਿੱਕੀਆਂ ਨਿੱਕੀਆਂ ਗੋਲੀਆਂ ਬਣਾ ਕੇ ਰੱਖਾਂਗੇ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ। ਆਪਾਂ ਖੇਤ ਚੱਲਦੇ ਆਂਗੇ ਹੁਣ।
ਦਵਾਈ ਆਪਾਂ ਲਿਫਾਫੇ 'ਚ ਪਾ ਲਈ ਤੇ ਹੁਣ ਆਪਾਂ ਚੱਲਦੇ ਆਂਗੇ ਖੇਤ ਤੇ ਤੁਹਾਨੂੰ ਦਿਖਾਉਣੇ ਆਂਗੇ ਵੀ ਖੱਡਾਂ ਦੇ ਕਿਵੇਂ ਰੱਖਣੀ ਆ, ਖੱਡਾਂ ਕੋਲੇ ਰੱਖਣੀ ਆ ਜਾਂ ਖੱਡਾਂ ਦੇ ਵਿੱਚ ਰੱਖਣੀ ਹੈਗੀ ਤੇ ਕਿੱਥੇ ਕਿੱਥੇ ਰੱਖਣੀ ਹੈਗੀ ਤੇ ਕਿੰਨੀ ਕੁ ਦਵਾਈ ਰੱਖਣੀ ਹੈਗੀ, ਤੁਹਾਨੂੰ ਸਾਰੀ ਚੀਜ਼ ਸਮਝਾਉਣੇ ਆ ਚੱਲ ਕੇ ਉੱਥੇ। ਬਈ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂਗੇ ਖੇਤ ਤੇ ਹੁਣ ਆਪਾਂ ਤੁਹਾਨੂੰ ਉਹ ਜਗ੍ਹਾ ਦਿਖਾਉਣੇ ਆ ਜਿੱਥੇ ਆਪਾਂ ਦਵਾਈ ਧਰਨੀ ਆ। ਉਹ ਖੱਡਾਂ ਕੋਲੇ ਲੈ ਕੇ ਚੱਲਦੇ ਆਂਗੇ ਤੇ ਧਰਤੀ 'ਚ ਸੱਲ ਮਾਰੇ ਪਏ ਆ ਪਤੰਦਰਾਂ ਨੇ ਡਰਿੱਲਾਂ ਵਾਂਗੂ, ਤੇ ਰੱਖਦੇ ਆ ਫਿਰ ਦਵਾਈ ਆਪਾਂ ਕਿੰਨੀ ਕੁ ਰੱਖਦੇ ਆ ਤੁਹਾਨੂੰ ਉਹ ਵੀ ਦਿਖਾਉਣੇ ਆਂਗੇ। ਦੇਖ ਲਓ ਮਿੱਤਰੋ, ਜਿਵੇਂ ਆ ਖੱਬਲ ਦੀਆਂ ਦੌਗੀਆਂ ਨੇ ਪਹੀ 'ਚ, ਆਪਾਂ ਇਹ ਤੇ ਦਵਾਈ ਤਾਂ ਮਾਰਤੀ ਸੀ, ਇਹ ਸੁੱਕ ਗਿਆ, ਪਰ ਇਹਦੇ ਵਿੱਚ ਆ ਜਿਹੜੀਆਂ ਖੱਡਾਂ ਨੇ, ਆ ਦੇਖੋ ਤੁਸੀਂ ਆ ਵਿੱਚ ਖੱਡਾਂ ਨੇ। ਤੇ ਆਪਾਂ ਇੰਨੀ ਕੁ ਗੋਲੀ ਲੈਣੀ ਹੈਗੀ, ਇੰਨੀ ਜਿਹੜੀਆਂ ਇੱਕ ਗੋਲੀਆਂ ਵੱਟ ਕੇ ਤੇ ਐਂ ਖੱਡ ਦੇ ਉੱਤੇ ਰੱਖੀ ਦੀ ਆ ਤਾਂ ਉੱਤੇ ਰੱਖ ਦੋ, ਤੇ ਇੱਕ ਅੱਧੀ ਗੋਲੀ ਇਸ ਤਰ੍ਹਾਂ ਹੀ ਨਿੱਕੀ ਜਿਹੀ ਵੱਟ ਕੇ ਆਪਾਂ ਇਹਦੇ ਵਿੱਚ ਸਿੱਟ ਦਿੰਨੇ ਹੈਗੇ, ਜਿਹੜੀ ਇਹਨੂੰ ਖਾਣੀ ਸੌਖੀ ਹੋ ਜੇ, ਖੇਚਲਾ ਨਾ ਕਰਨੀ ਪਵੇ ਹਨਾ। ਇੱਕ ਆਹ ਸੀਗੀ ਨਿੱਕੀ ਜਿਹੀ ਖੱਡ, ਆਪਾਂ ਇੱਕ ਇੱਕ ਗੋਲੀ ਇੱਧਰ ਸਿੱਟ ਦਿੰਨੇ ਹੈਗੇ, ਇਹ ਵੀ ਵਿੱਚ ਹੀ ਸਿੱਟਤੀ ਆਪਾਂ ਇਹਦੇ। ਤੇ ਹੁਣ ਚੱਲਦੇ ਆਂਗੇ ਅੱਗੇ, ਤੁਹਾਨੂੰ ਦਿਖਾਉਣੇ ਆ ਹੋਰ ਵੀ ਖੱਡਾਂ। ਬਸ ਨਿੱਕੀ ਨਿੱਕੀ ਗੋਲੀ ਵੱਟ ਕੇ ਆਪਾਂ ਜਿਹੜੀ ਆ ਉਹ ਖੱਡ ਦੇ ਇੱਕ ਕੋਲੇ ਰੱਖ ਦੋ ਬਾਹਰ ਤੇ ਇੱਕ ਖੱਡ ਦੇ ਵਿੱਚ ਸਿੱਟ ਦੋ ਤੇ ਚੂਹਿਆਂ ਨੂੰ ਹੋ ਜੂਗੀ ਪਾਲਟੀ। ਤੇ ਫਿਰ ਦੇਖੋ ਕਿਵੇਂ ਤੁਹਾਡਾ ਇਹਨਾਂ ਦਾ ਉਹ ਹੁੰਦਾਗਾ ਜਿਹੜਾ ਖਾਤਮਾ ਖੇਤਾਂ ਚੋਂ। ਸੀਗੀਆਂ ਦੋ ਖੱਡਾਂ, ਇਹ ਆਪਣੇ ਨਾਲ ਬਾਹਣ ਲੱਗਦਾ ਗਵਾਂਢੀਆਂ ਦਾ ਜਿਹੜਾ, ਇੱਥੇ ਵੀ ਆਪਾਂ ਦਵਾਈ ਰੱਖ ਦਿਆਂਗੇ। ਦੇਖੋ ਇੱਕ ਗੋਲੀ ਜਿਵੇਂ ਆਪਾਂ ਰੱਖਤੀ ਤੇ ਖੱਡ ਦੇ ਕੋਲੇ, ਤੇ ਇੱਕ ਗੋਲੀ ਆਪਾਂ ਇਹਦੇ ਸਿੱਟ ਦਿੰਨੇ ਹੈਗੇ ਵਿੱਚ, ਤੇ ਇੱਕ ਗੋਲੀ ਆਪਾਂ ਆਹ ਖੱਡ ਦੇ ਵਿੱਚ ਸਿੱਟ ਦਿੰਨੇ ਹੈਗੇ। ਤੇ ਹੁਣ ਬਸ ਇਹਦਾ ਕੱਲ ਨੂੰ ਸੰਸਕਾਰ ਹੋ ਜਾਊਗਾ। ਜ਼ਿਆਦੇ ਖੱਡਾਂ ਕਰ ਰੱਖੀਆਂ ਨੇ ਇਹਨਾਂ ਨੇ, ਆਹ ਖੱਬਲਾਂ ਕਰਕੇ ਵਿੱਚ ਇਹਨਾਂ ਦੇ ਖੱਡਾਂ ਕਰ ਰੱਖੀਆਂ ਨੇ ਤੇ ਝੋਨੇ ਨੂੰ ਵੱਢੀ ਜਾਂਦੇ ਹੈਗੇ। ਇੱਕ ਆਹ ਸੀਗੀ ਖੱਡ, ਇੱਥੇ ਵੀ ਆਪਾਂ ਰੱਖ ਦਿਆਂਗੇ। ਕਿਸੇ ਵੀ ਖੱਡ ਕੋਲੇ ਤੁਸੀਂ ਹਰੇਕ ਖੱਡ ਕੋਲੇ ਦੋ ਦੋ ਗੋਲੀਆਂ, ਤਿੰਨ ਤਿੰਨ ਗੋਲੀਆਂ ਰੱਖਣੀਆਂ ਨੇ, ਕਿਸੇ ਵੀ ਖੱਡ ਕੋਲੇ ਇੱਕ ਗੋਲੀ ਨਹੀਂ ਰੱਖਣੀ, ਕਿਉਂਕਿ ਹੋ ਸਕਦਾ ਉਹਨੂੰ ਭਾਲਣ 'ਚ ਮੁਸ਼ਕਲ ਆ ਜੇ, ਥਿਆਵੇ ਨਾ ਤੁਹਾਡੀ ਗੋਲੀ ਰੱਖੀ ਹੋਈ, ਤੇ ਫਿਰ ਉਹ ਮਰਨਾ ਨਹੀਂ ਹੈਗਾ ਖਾ ਕੇ, ਕਿਉਂਕਿ ਜਦੋਂ ਉਹਨੇ ਖਾਧੀ ਨਾ ਫਿਰ ਮਰੂ ਵੀ ਕਿੱਥੋਂ ਹਨਾ। ਇੱਕ ਖੱਡ ਕੋਲੇ ਤਿੰਨ ਤਿੰਨ ਗੋਲੀਆਂ ਰੱਖ ਦਿਆ ਕਰੋ ਘੱਟੋ ਘੱਟ, ਤੇ ਫਿਰ ਸਾਰੇ ਚੂਹੇ ਤੁਸੀਂ ਦੇਖੋ ਕਿਵੇਂ ਤੁਹਾਨੂੰ ਦਿਖਾਵਾਂਗੇ ਕੱਲ ਨੂੰ ਆਪਾਂ ਅਗਲੇ ਬਲੌਗ 'ਚ ਦਿਖਾਵਾਂਗੇ ਵੀ ਕਿੰਨਾ ਆਪਾਂ ਸਫਾਇਆ ਕਰਤਾ ਇਹਨਾਂ ਦਾ ਖੇਤਾਂ 'ਚੋਂ। ਤੇ ਨੁਕਸਾਨ ਬਹੁਤ ਕਰਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿਸਾਨ ਭਰਾਵਾਂ ਨੂੰ ਖੇਤਾਂ 'ਚ ਨਾ ਇਹ। ਦੋ ਗੋਲੀਆਂ ਆਪਾਂ ਇੱਥੇ ਰੱਖਤੀਆਂ ਆਹ ਦੇਖ ਲਓ ਤੁਸੀਂ ਕਿਵੇਂ ਇਹਨਾਂ ਨੇ ਟਿੱਬੇ ਲਾਏ ਹੈਗੇ ਨਾ ਮਿੱਟੀ ਕੱਢ ਕੱਢ ਕੇ। ਇੱਥੇ ਵੀ ਸੁੱਟ ਦਿੰਨੇ ਹੈਗੇ ਆਪਾਂ ਦੋ ਤਿੰਨ ਗੋਲੀਆਂ। ਤੇ ਇੱਕ ਇਹਨਾਂ ਦਾ ਤੁਹਾਨੂੰ ਮੇਨ ਦਿਖਾਵਾਂਗੇ ਅੱਡਾ ਕਿੱਥੇ ਹੈਗਾ। ਉੱਥੇ ਇਹਨਾਂ ਦਾ ਮੇਨ ਅੱਡਾ ਹੈਗਾ, ਜਿੱਥੇ ਇਹਨਾਂ ਦੇ ਰਿਸ਼ਤੇਦਾਰ ਵੀ ਰਹਿੰਦੇ ਹੈਗੇ ਆ ਕੇ। ਉਹ ਦਿਖਾਉਣੇ ਆ ਤੁਹਾਨੂੰ ਚੱਲ ਕੇ ਆਪਾਂ। ਤੇ ਸਾਰਾ ਇਹਨਾਂ ਦਾ ਗਰੁੱਪ ਉੱਥੇ ਹੀ ਬਹਿੰਦਾ ਗਾ, ਉੱਥੇ ਹੀ ਇਹਨਾਂ ਦੀ ਮੀਟਿੰਗ ਹੁੰਦੀ ਹੈਗੀ, ਉਹ ਦਿਖਾਉਣੇ ਆ ਤੁਹਾਨੂੰ। ਲੈ ਮਿੱਤਰੋ, ਆਹ ਗਾ ਇਹਨਾਂ ਦਾ ਮੇਨ ਅੱਡਾ, ਆਹ ਖੂੰਜਾ। ਤੁਹਾਨੂੰ ਖੱਡਾਂ ਗਿਣਾਉਣ ਲੱਗੇ ਹੈਗੇ। ਤੇ ਆਹ ਮਿੱਟੀ ਹੈ ਜਿਹੜੀ ਇਹ ਇਹਨਾਂ ਦੀ ਕੱਢੀ ਹੋਈ ਸੀਗੀ ਇੱਥੇ। ਆ ਇੱਥੋਂ ਇਹ ਡੱਕੇ ਵੀ ਮਚਾ ਤੇ ਇਹਨਾਂ ਨੇ। ਤੇ ਤੁਹਾਨੂੰ ਇਹਨਾਂ ਦਾ ਅੱਡਾ ਦਿਖਾਉਣੇ ਆ। ਇੱਥੋਂ ਹੀ ਇਹਨਾਂ ਦੀ ਸਾਰੀ ਪਲੈਨਿੰਗ ਹੁੰਦੀ ਹੈ ਵੀ ਆਪਾਂ ਕਿੱਥੋਂ ਕਿਹੜੇ ਡੱਕੇ ਨੂੰ ਕੁ- ਕੁਤਰਨਾ ਗਾ, ਕਿੱਥੇ ਆਪਾਂ ਖੱਡਾਂ ਪਾਉਣੀਆਂ ਨੇ। ਸਾਰੀ ਪਲੈਨਿੰਗ ਇਹ ਇੱਥੋਂ ਕਰਦੇ ਆ। ਇਹਨਾਂ ਦੀਆਂ ਖੱਡਾਂ ਗਿਣਾਉਣੇ ਆਪਾਂ ਇੱਥੇ। ਇੱਕ ਖੱਡ ਤਾਂ ਅੰਦਰਲੇ ਪਾਸੇ ਹੈਗੀ, ਇੱਕ ਖੱਡ ਆਹ ਸੀਗੀ ਤੇ ਇੱਕ ਖੱਡ ਰਹਿ ਗਈ ਆਹਾ। ਤੇ ਬਾਕੀ ਇੱਥੇ ਵੀ ਖੱਡਾਂ ਨੇ ਆ, ਤੁਸੀਂ ਦੇਖ ਲਓ, ਇੱਥੇ ਸਾਰੀ ਪਲਾਈ ਬਣੀ ਪਈ ਹੈਗੀ। ਆਹ ਥਾਂ ਇਹਨਾਂ ਨੇ ਸਾਰਾ ਥੋਥਾ ਕਰ ਰੱਖਿਆ ਹੈਗਾ। ਇੱਕ ਖੱਡ ਇਹਨਾਂ ਦੀ ਆਹ ਸੀਗੀ। ਤੇ ਬਾਕੀ ਆਹ ਦੇਖ ਲਓ ਤੁਸੀਂ, ਆਹ ਦੇਖੋ, ਆਹ ਸਾਰਾ ਪੈਰ ਵਿੱਚ ਜਾਂਦਾ ਇੱਥੇ ਇੰਨੇ ਹੀ ਇਹਨਾਂ ਨੇ। ਆਹ ਦੇਖ ਲਓ ਪੈਰ ਕਿੰਨਾ ਕਿੰਨਾ ਖੁੱਭਦਾ ਇੱਥੇ। ਆਹ ਸਾਰੀਆਂ ਖੱਡਾਂ ਨੇ, ਇਹਨਾਂ ਨੇ ਪਲਾਈ ਬਣਾ ਰੱਖੀ ਹੈਗੀ ਇੱਥੇ। ਤੇ ਇੱਕ ਇੱਥੇ ਇਹਨਾਂ ਦੀ ਮੇਨ ਖੱਡ ਹੈਗੀ, ਜਿਹੜੀ ਇਹਨਾਂ ਨੇ ਗੁਫਾ ਬਣਾ ਕੇ ਦੂਰ ਕੱਢੀ ਹੋਈ ਹੈਗੀ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖ ਲਓ, ਆਹ ਸੀਗੀ ਤੇ ਕਿਵੇਂ ਇਹਨਾਂ ਨੇ ਟਿੱਬਾ ਲਾਇਆ ਹੈਗਾ ਇੱਥੇ। ਤੇ ਹੁਣ ਆਪਾਂ ਇੱਥੇ ਦਵਾਈ ਰੱਖ ਦਿਆਂਗੇ ਤੇ ਫਿਰ ਤੁਹਾਨੂੰ ਅੱਗੇ ਚੱਲ ਕੇ ਵੀ ਦਿਖਾਉਣੇ ਆ। ਇਹਨਾਂ ਦਾ ਇੱਕ ਅੱਡਾ ਹੋਰ ਵੀ ਹੈਗਾ ਗਾਹਾਂ, ਛੋਟੀਆਂ ਬ੍ਰਾਂਚਾਂ ਬਣਾ ਰੱਖੀਆਂ ਨੇ ਇਹਨਾਂ ਨੇ ਗਾਹਾਂ ਦੀ ਗਾਹਾਂ। ਤੇ ਇੱਕ ਅੱਡਾ ਇਹਨਾਂ ਦਾ ਆਹਾ ਵੀ ਹੈਗਾ। ਆਹ ਦੇਖ ਲਓ ਤੁਸੀਂ, ਇੱਥੋਂ ਵੀ ਇਹਨਾਂ ਨੇ ਇੰਨਾ ਥਾਂ ਵਿਹਲਾ ਕਰਤਾ। ਆਹ ਟਿੱਬਾ ਇਹਨਾਂ ਨੇ ਲਾਇਆ ਗਾ। ਆਪਾਂ ਪਹਿਲਾਂ ਵੀ ਇੱਥੇ ਦਵਾਈ ਰੱਖ ਕੇ ਗਏ ਸੀ, ਉਦੋਂ ਵੀ ਬਹੁਤ ਮਰੇ ਹੈਗੇ, ਪਰ ਫਿਰ ਇਹਨਾਂ ਦੇ ਗਾਹਾਂ ਰਿਸ਼ਤੇਦਾਰ ਆ ਜਾਂਦੇ ਆ ਇਹਨਾਂ ਦਾ ਘਰ ਸਾਂਭਣ ਵਾਸਤੇ, ਤੇ ਤਾਂ ਕਰਕੇ ਇੱਥੇ ਹੁਣ ਦੁਬਾਰੇ ਫੇਰ ਆ ਰਹੇ ਹੈਗੇ। ਤੇ ਇਹ ਡੱਕੇ ਅਹ, ਕੁਤਰੀ ਜਾਂਦੇ ਹੈਗੇ ਝੋਨੇ ਦੇ। ਤੇ ਆਪਾਂ ਇੱਥੇ ਵੀ ਹੁਣ ਦਵਾਈ ਰੱਖ ਕੇ ਜਾਂਦੇ ਹਾਂ ਅੱਜ। ਤੇ ਆਪਾਂ ਇਹਨਾਂ ਵਾਸਤੇ ਖਾਸ ਹੋਮ ਡਿਲੀਵਰੀ ਦਾ ਪ੍ਰਬੰਧ ਕੀਤਾ ਗਾ। ਤੇ ਆਪਾਂ ਇਹਨਾਂ ਦੀ ਖੱਡ 'ਚ ਹੀ ਸੁੱਟ ਦਿੰਦੇ ਹਾਂ ਸਿੱਧੀ ਗੋਲੀ ਇਹਨਾਂ ਵਾਸਤੇ ਖਾਣ ਨੂੰ, ਢਿੱਡ ਭਰਨ ਵਾਸਤੇ ਇਹਨਾਂ ਦਾ। ਇਹਨਾਂ ਨੂੰ ਦਿੰਦੇ ਆ ਧਨੇਸੜੀ, ਬਹੁਤ ਤੰਗ ਕਰ ਲਿਆ ਇਹਨਾਂ ਨੇ। ਜਿਵੇਂ ਆਪਾਂ ਦੱਸਿਆ ਮਿੱਤਰੋ ਵੀ ਇਸ ਤਰ੍ਹਾਂ ਦਵਾਈ ਰੱਖਣੀ ਹੈਗੀ, ਜੇ ਤੁਸੀਂ ਉਸੇ ਤਰ੍ਹਾਂ ਹੀ ਦਵਾਈ ਰੱਖੋਗੇ ਰਲਾ ਕੇ, ਉਨੀ ਕੁ ਦਵਾਈ ਰਲਾ ਕੇ ਰੱਖੋਗੇ ਆਟੇ 'ਚ, ਜਿਵੇਂ ਆਪਾਂ ਜਮਾਂ ਦੱਸਿਆ ਉਸ ਤਰ੍ਹਾਂ ਹੀ ਰਲਾ ਕੇ ਰੱਖੋਗੇ, ਤੇ ਖੱਡਾਂ ਦੇ ਜਿੱਥੇ ਜਿੱਥੇ ਆਪਾਂ ਦੱਸਿਆ ਉਸ ਤਰ੍ਹਾਂ ਹੀ ਖੱਡਾਂ 'ਚ ਰੱਖੋਗੇ, ਤਾਂ ਤੁਸੀਂ ਇਕੱਲੇ ਸੋਡੇ ਨਹੀਂ ਗਵਾਂਢੀਆਂ ਦੇ ਚੂਹੇ ਵੀ ਰਗੜੇ ਜਾਣਗੇ। ਇਹ ਗੱਲ ਤੁਸੀਂ ਪਰਤਿਆ ਕੇ ਦੇਖ ਲਿਓ ਚਾਹੇ। ਤੇ ਦਵਾਈ ਦੀ ਆਪਾਂ ਜਿਹੜੀ ਫੋਟੋ ਹੈਗੀ ਪੁੜੀ ਦੀ, ਆਪਾਂ ਉਹ ਵੀ ਉੱਤੇ ਥੰਬਨੇਲ ਦੇ ਉੱਤੇ ਲਾ ਦਾਂਗੇ ਤੇ ਤੁਸੀਂ ਦੇਖ ਕੇ ਲਿਆ ਸਕਦੇ ਹੋਗੇ। ਆਪਾਂ ਲੈ ਕੇ ਆਏ ਸੀਗੇ ਉਹ ਰਤੀਏ ਤੋਂ, ਤੇ ਬਾਕੀ ਤੁਹਾਨੂੰ ਜਿਹੜੇ ਨੇੜੇ ਕੋਈ ਸ਼ਹਿਰ ਲੱਗਦਾ, ਕੋਈ ਦੁਕਾਨ ਲੱਗਦੀ ਆ, ਉੱਥੋਂ ਤੁਸੀਂ ਲਿਆ ਸਕਦੇ ਹੋਗੇ ਉਹ। ਤੇ ਹੋਰ ਆਪਾਂ ਦੇਖਦੇ ਹਾਂ ਕੋਈ ਇੱਥੇ ਜਗ੍ਹਾ ਹੋਈ ਤਾਂ ਉੱਥੇ ਰੱਖ ਦਿਆਂਗੇ। ਆਪਣੀ ਮੋਟਰ ਕੋਲੇ ਵੀ ਇੱਥੇ ਇਹਨਾਂ ਨੇ ਖੱਡਾਂ ਕਰ ਰੱਖੀਆਂ ਨੇ।
ਤੇ ਥੋੜੀ ਥੋੜੀ ਦਵਾਈ ਆਪਾਂ ਇੱਥੇ ਰੱਖ ਦਿੰਨੇ ਆਂਗੇ ਤੇ ਜਿਹੜੀ ਬਚੀ ਦਵਾਈ ਆਪਾਂ ਥੋੜੀ ਮੋਟੀ ਉਹ ਆਪਾਂ ਉਹ ਕੋਠੇ 'ਚ ਰੱਖ ਦਾਂਗੇ। ਆ ਇੱਥੇ ਸਾਰੇ ਖੱਡਾਂ ਕਰ ਰੱਖੀਆਂ ਨੇ, ਇੱਥੇ ਵੀ ਇੱਥੇ ਵੀ ਆਪਾਂ ਰੱਖ ਦਿਆਂਗੇ ਦਵਾਈ। ਇਹ ਮਿੱਤਰੋ, ਦਵਾਈ ਆਪਾਂ ਸਾਰੇ ਕਿਤੇ ਰੱਖਤੀ ਤੇ ਆਪਣੀ ਦਵਾਈ ਰੱਖਣ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ Subscribe ਨਹੀਂ ਕੀਤਾ ਉਹ ਕਰ ਲਿਓ Subscribe ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਧੰਨਵਾਦ।